ਲੁਧਿਆਣਾ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਲੁਧਿਆਣਾ ਵੱਲੋਂ ਸਾਂਝੀ ਮੁਹਿੰਮ ਤਹਿਤ ਬੁੱਢੇ ਦਰਿਆ ਦੇ ਪਾਣੀ ਦੇ ਸੈਂਪਲ ਭਰੇ ਗਏ। ਬੁੱਢੇ ਦਰਿਆ ਵਿੱਚ ਆ ਰਹੇ ਗੰਦੇ ਅਤੇ ਕੈਮੀਕਲ ਯੁਕਤ ਪਾਣੀ ਦੀ ਰੋਕਥਾਮ ਲਈ ਇਹ ਸਾਂਝੀ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਲੁਧਿਆਣਾ ਵਿੱਚ ਸਥਿਤ ਡਾਈਂਗ ਯੂਨਿਟਾਂ ਨੂੰ 2 ਦਿਨ ਲਈ ਬੰਦ ਕਰਵਾਇਆ ਗਿਆ ਸੀ, ਤਾਂ ਜੋ ਬੁੱਢੇ ਦਰਿਆ ਵਿੱਚ ਆ ਰਹੀ ਕੈਮੀਕਲ ਯੁਕਤ ਪਾਣੀ ਦਾ ਪਤਾ ਲਗਾਇਆ ਜਾ ਸਕੇ। ਪੋਲਿਊਸ਼ਨ ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਵੱਲੋਂ ਲੁਧਿਆਣਾ ਦੇ ਖਾਸੀ ਕਲਾਂ ਤੋਂ ਲੈ ਕੇ ਤਾਜਪੁਰ ਰੋਡ ਦੇ ਸੀਟੀਪੀਟੀ ਪਲਾਂਟਸ ਤੋਂ ਇਹ ਸੈਂਪਲ ਭਰੇ ਗਏ ਹਨ।
ਇਹ ਜਿਹੜਾ ਬੁੱਢਾ ਦਰਿਆ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਹੈ, ਇਹਦੇ ਅਸੀਂ ਪਰਸੋਂ ਸੈਂਪਲਿੰਗ ਲਈ ਸੀ। ਬੁੱਢੇ ਦਰਿਆ ਅਕ੍ਰੋਸ ਦਾ ਸਿਟੀ, ਬੁੱਢੇ ਦਰਿਆ ਦੇ 12 ਪੁਆਇੰਟਸ ਤੋਂ, ਵੱਖ-ਵੱਖ 12 ਪੁਆਇੰਟਸ ਤੋਂ ਸੈਂਪਲ ਲਏ ਸੀਗੇ। ਫਿਰ ਐਡਮਿਨਿਸਟ੍ਰੇਸ਼ਨ ਦੇ ਡੀਸੀ ਮੈਡਮ ਦੇ ਆਰਡਰ ਸੀਗੇ ਵੀ ਉਸ ਤੋਂ ਬਾਅਦ ਜਿਹੜੀ ਡਾਈਂਗ ਇੰਡਸਟਰੀ ਹੈ, ਉਹ ਬੰਦ ਰਹੇਗੀ ਅਗਲੇ 36 ਘੰਟਿਆਂ ਲਈ।
ਹੂੰ
ਅਤੇ ਹੁਣ ਅਸੀਂ ਅੱਜ ਫਿਰ ਦੁਬਾਰਾ ਵੀ ਉਸੇ 12 ਸਾਈਟਸ ਤੋਂ, ਜਿਹੜੇ ਪਰਸੋਂ ਸੈਂਪਲ ਲਏ ਸੀਗੇ, ਉਸੇ 12 ਪੁਆਇੰਟਸ ਤੋਂ ਅੱਜ ਦੁਬਾਰਾ ਸੈਂਪਲਿੰਗ, ਫਿਰ ਰੀਸੈਂਪਲਿੰਗ ਹੋ ਰਹੀ ਹੈ, ਸੋ that ਵੀ ਜਿਹੜਾ ਫਰਕ ਹੈ ਉਹ ਦੇਖਿਆ ਜਾ ਸਕੇ ਵੀ ਸੈਂਪਲਸ ਦੇ ਵਿੱਚ, ਪੈਰਾਮੀਟਰਸ ਦੇ ਵਿੱਚ ਵੀ ਕਿੱਥੇ ਕੀ ਫਰਕ ਆ ਰਿਹਾ।
ਹੂੰ। ਤੇ ਸਰ, ਜਿਹੜੇ ਤੁਸੀਂ ਦੱਸਦੇ ਹੋ ਬੀਤੇ ਦਿਨ ਜਿਹੜਾ ਆਪਣੇ ਇੱਕ ਦੋ ਦਿਨ ਪਹਿਲਾਂ ਵੀ ਤੁਸੀਂ ਜਿਹੜੇ ਸੈਂਪਲ ਲਏ, ਉਹਦੇ ਵਿੱਚ ਕੀ ਆਇਆ?
ਹਜੇ ਰਿਪੋਰਟਸ ਪੈਂਡਿੰਗ ਹੈ ਜੀ, ਉਹਦੀਆਂ ਰਿਪੋਰਟਸ ਨਹੀਂ ਆਈਆਂ ਹਜੇ।
ਜੀ।
ਪਰਸੋਂ ਹੀ ਸੈਂਪਲ ਲਏ ਸੀ। ਕੁਝ ਟੈਸਟ ਐਸੇ ਹੁੰਦੇ ਜਿਹੜੇ 72 ਘੰਟੇ ਬਾਅਦ ਰਿਪੋਰਟਸ ਆਉਂਦੀਆਂ, ਕੁਝ 48 ਬਾਅਦ ਆਉਂਦੀਆਂ। ਅਜੇ ਰਿਪੋਰਟਸ ਨਹੀਂ ਆਈਆਂ ਕਿਸੇ ਦੀਆਂ ਵੀ। ਜਦੋਂ ਆਈਆਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।
ਲੁਧਿਆਣਾ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਲੁਧਿਆਣਾ ਵੱਲੋਂ ਸਾਂਝੀ ਮੁਹਿੰਮ ਤਹਿਤ ਬੁੱਢੇ ਦਰਿਆ ਦੇ ਪਾਣੀ ਦੇ ਸੈਂਪਲ ਭਰੇ ਗਏ। ਬੁੱਢੇ ਦਰਿਆ ਵਿੱਚ ਆ ਰਹੇ ਗੰਦੇ ਅਤੇ ਕੈਮੀਕਲ ਯੁਕਤ ਪਾਣੀ ਦੀ ਰੋਕਥਾਮ ਲਈ ਇਹ ਸਾਂਝੀ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਲੁਧਿਆਣਾ ਵਿੱਚ ਸਥਿਤ ਡਾਈਂਗ ਯੂਨਿਟਾਂ ਨੂੰ 2 ਦਿਨ ਲਈ ਬੰਦ ਕਰਵਾਇਆ ਗਿਆ ਸੀ, ਤਾਂ ਜੋ ਬੁੱਢੇ ਦਰਿਆ ਵਿੱਚ ਆ ਰਹੀ ਕੈਮੀਕਲ ਯੁਕਤ ਪਾਣੀ ਦਾ ਪਤਾ ਲਗਾਇਆ ਜਾ ਸਕੇ। ਪੋਲਿਊਸ਼ਨ ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਵੱਲੋਂ ਲੁਧਿਆਣਾ ਦੇ ਖਾਸੀ ਕਲਾਂ ਤੋਂ ਲੈ ਕੇ ਤਾਜਪੁਰ ਰੋਡ ਦੇ ਸੀਟੀਪੀਟੀ ਪਲਾਂਟਸ ਤੋਂ ਇਹ ਸੈਂਪਲ ਭਰੇ ਗਏ ਹਨ।
ਇਹ ਜਿਹੜਾ ਬੁੱਢਾ ਦਰਿਆ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਹੈ, ਇਹਦੇ ਅਸੀਂ ਪਰਸੋਂ ਸੈਂਪਲਿੰਗ ਲਈ ਸੀ। ਬੁੱਢੇ ਦਰਿਆ ਅਕ੍ਰੋਸ ਦਾ ਸਿਟੀ, ਬੁੱਢੇ ਦਰਿਆ ਦੇ 12 ਪੁਆਇੰਟਸ ਤੋਂ, ਵੱਖ-ਵੱਖ 12 ਪੁਆਇੰਟਸ ਤੋਂ ਸੈਂਪਲ ਲਏ ਸੀਗੇ। ਫਿਰ ਐਡਮਿਨਿਸਟ੍ਰੇਸ਼ਨ ਦੇ ਡੀਸੀ ਮੈਡਮ ਦੇ ਆਰਡਰ ਸੀਗੇ ਵੀ ਉਸ ਤੋਂ ਬਾਅਦ ਜਿਹੜੀ ਡਾਈਂਗ ਇੰਡਸਟਰੀ ਹੈ, ਉਹ ਬੰਦ ਰਹੇਗੀ ਅਗਲੇ 36 ਘੰਟਿਆਂ ਲਈ।
ਹੂੰ
ਅਤੇ ਹੁਣ ਅਸੀਂ ਅੱਜ ਫਿਰ ਦੁਬਾਰਾ ਵੀ ਉਸੇ 12 ਸਾਈਟਸ ਤੋਂ, ਜਿਹੜੇ ਪਰਸੋਂ ਸੈਂਪਲ ਲਏ ਸੀਗੇ, ਉਸੇ 12 ਪੁਆਇੰਟਸ ਤੋਂ ਅੱਜ ਦੁਬਾਰਾ ਸੈਂਪਲਿੰਗ, ਫਿਰ ਰੀਸੈਂਪਲਿੰਗ ਹੋ ਰਹੀ ਹੈ, ਸੋ that ਵੀ ਜਿਹੜਾ ਫਰਕ ਹੈ ਉਹ ਦੇਖਿਆ ਜਾ ਸਕੇ ਵੀ ਸੈਂਪਲਸ ਦੇ ਵਿੱਚ, ਪੈਰਾਮੀਟਰਸ ਦੇ ਵਿੱਚ ਵੀ ਕਿੱਥੇ ਕੀ ਫਰਕ ਆ ਰਿਹਾ।
ਹੂੰ। ਤੇ ਸਰ, ਜਿਹੜੇ ਤੁਸੀਂ ਦੱਸਦੇ ਹੋ ਬੀਤੇ ਦਿਨ ਜਿਹੜਾ ਆਪਣੇ ਇੱਕ ਦੋ ਦਿਨ ਪਹਿਲਾਂ ਵੀ ਤੁਸੀਂ ਜਿਹੜੇ ਸੈਂਪਲ ਲਏ, ਉਹਦੇ ਵਿੱਚ ਕੀ ਆਇਆ?
ਹਜੇ ਰਿਪੋਰਟਸ ਪੈਂਡਿੰਗ ਹੈ ਜੀ, ਉਹਦੀਆਂ ਰਿਪੋਰਟਸ ਨਹੀਂ ਆਈਆਂ ਹਜੇ।
ਜੀ।
ਪਰਸੋਂ ਹੀ ਸੈਂਪਲ ਲਏ ਸੀ। ਕੁਝ ਟੈਸਟ ਐਸੇ ਹੁੰਦੇ ਜਿਹੜੇ 72 ਘੰਟੇ ਬਾਅਦ ਰਿਪੋਰਟਸ ਆਉਂਦੀਆਂ, ਕੁਝ 48 ਬਾਅਦ ਆਉਂਦੀਆਂ। ਅਜੇ ਰਿਪੋਰਟਸ ਨਹੀਂ ਆਈਆਂ ਕਿਸੇ ਦੀਆਂ ਵੀ। ਜਦੋਂ ਆਈਆਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।